ਦੇਖੋ, ਜਦੋਂ ਆਪਾਂ ਲਗਾਤਾਰ ਪਾਉਂਦੇ ਰਹਿੰਦੇ ਹਾਂ, ਫਿਰ ਕੱਪੜੇ ਤੋਂ ਕਈ ਵਾਰ ਮਨ ਅੱਕ ਜਾਂਦਾ, ਆਪਾਂ ਨਵਾਂ ਕੱਪੜਾ ਫਿਰ ਕੋਸ਼ਿਸ਼ ਕਰਦੇ ਹਾਂ ਕਿ ਨਵਾਂ ਟਰਾਈ ਕਰੀਏ। ਕਈ ਵਾਰ ਨਵੇਂ ਕੱਪੜੇ ਤੋਂ ਫਿਰ ਧੱਫੜ ਹੋ ਜਾਂਦੇ ਜਿਸਮ ਤੇ ਫਿਰ ਛੇਤੀ ਨਾਲ ਲਾਹੀਦਾ ਤੇ ਇੱਕ ਹਫਤਾ 10 ਦਿਨ ਫਿਰ ਦਵਾਈ ਲਾ ਕੇ ਪੂਰਾ ਹਫਤਾ ਪਿੰਜੇ ਤੇ ਖੁਰਕਦੇ ਰਹਿੰਦੇ, ਖੁਰਕਦੇ ਰਹਿੰਦੇ ਆਪਾਂ, ਤੋਂ ਪੁਰਾਣੇ ਹੀ ਫਿਰ ਕੱਪੜੇ ਤੇ ਆ ਜਾਈਦਾ। ਸੋ ਗੱਲ ਇਹ ਹੈ, ਜਿਹੜੀਆਂ ਰਵਾਇਤੀ ਪਾਰਟੀਆਂ, ਤੁਸੀਂ ਸਾਰੇ ਹਿੰਦੁਸਤਾਨ 'ਚ ਵੇਖੋ, ਥੋੜੀ ਦੇਰ ਵਾਸਤੇ ਨਵੀਆਂ ਪਾਰਟੀਆਂ ਉੱਠਦੀਆਂ, ਬਟ ਨਵੀਆਂ ਪਾਰਟੀਆਂ ਜੋ ਕੁਝ ਪ੍ਰੋਮਿਸ ਕਰਦੀਆਂ ਤੇ ਜੋ ਪ੍ਰੋਮਿਸ ਕਰਕੇ ਉਹਨਾਂ ਨੂੰ ਸਿਰੇ ਚਾੜ੍ਹਨਾ, ਉਹ ਬੜੀ ਮੁਸ਼ਕਲ ਕਰਦਾ। ਦੇਖੋ, ਮੈਂ ਵੀ ਤੁਹਾਡਾ ਦਾਸ ਚਾਰ ਮੁੱਖ ਮੰਤਰੀਆਂ ਨਾਲ Punjab ਦਾ ਸੇਵਾਦਾਰ ਰਿਹਾ, ਸਾਹਿਬ ਬੇਅੰਤ ਸਿੰਘ ਤੋਂ ਲੈ ਕੇ ਹਰਚਰਨ ਸਿੰਘ ਬਰਾੜ, ਸਰਦਾਰਨੀ ਭੱਟਲ ਤੇ ਕੈਪਟਨ ਅਮਰਿੰਦਰ ਸਿੰਘ। ਜਿਹੜੇ ਬੰਦੇ ਪਹਿਲੀ ਵਾਰ ਕਦੀ ਸਰਪੰਚ ਵੀ ਨਹੀਂ ਸੀ ਬਣੇ, ਉਹਨੂੰ ਜਦੋਂ ਅਸੀਂ ਐਮਐਲਏ ਬਣਾਉਂਦੇ ਆ, ਪਹਿਲੀ ਤਾਂ ਮੈਂ ਕਹਿੰਦਾ ਰਿਹਾ ਉੱਥੇ ਐ ਫਿਰਦੇ ਸੀ ਜਿਹਾ ਤਰਨਤਾਰਨ ਚ ਗਵਾਚੀਆਂ ਗਾਵਾਂ ਫਿਰਦੀਆਂ ਹੁੰਦੀਆਂ। ਆ ਜੋ ਮੇਲਾ ਲੱਗਦਾ ਹੁੰਦਾ ਨਾ ਤਰਨਤਾਰਨ ਪੁਰਾਣੇ ਟਾਈਮ ਤੇ, ਕਈ ਵਾਰ ਗਾਂ ਜਾਂ ਮੱਝ ਦਾ ਰੱਸਾ ਖੁੱਲ ਜਾਂਦਾ ਸੀ ਤੇ ਵਿਚਾਰੀਆਂ ਮੂੰਹ ਚੁੱਕ ਚੁੱਕ ਕੇ ਡਿੰਗਦੀਆਂ ਸੀ, ਮਾਲਕ ਨੂੰ ਉਡੀਕਦੀਆਂ ਸੀ। ਇਹ ਤੇ ਵਿਚਾਰੇ ਐਮਐਲਏ ਵਿਧਾਨ ਸਭਾ 'ਚ ਐ ਫਿਰਦੇ ਬੜੇ ਸ਼ੌਕ ਨਾਲ। ਕਈ ਕਿਸਮ ਦੇ ਤੁਹਾਨੂੰ ਪਤਾ ਬੰਦੇ ਬਣ ਆਏ। ਕਈ ਪਹਿਲੇ ਦਿਨ ਸਾਈਕਲ ਤੇ ਆ ਗਏ, ਦੂਜੇ ਦਿਨ ਫਿਰ ਲੈਂਡ ਕਰੂਜ਼ਰ ਤੇ ਆ ਗਏ, ਲੈਂਡ ਕਰੂਜ਼ਰ ਨਹੀਂ ਆ ਦੂਜੀ ਫੋਰਡ ਇੰਡੇਵਰ ਤੇ ਆ ਗਏ, ਗੱਡੀਆਂ ਤੇ। ਪਹਿਲੇ ਐਲਾਨ ਕਰ ਦਿੱਤਾ, ਜਿੰਨਾ ਚਿਰ ਅਸੀਂ ਰਵਾਂਗੇ ਅਸੀਂ ਇੱਕ ਦਿਨ ਵੀ ਤਨਖਾਹ ਨਹੀਂ ਲਵਾਂਗੇ, ਰੁਪਈਆ ਲਿਆ ਕਰਾਂਗੇ। ਦੂਜੇ ਮਹੀਨੇ ਵੇਖਿਆ ਟੀਏਡੀਏ ਵੀ ਲੈ ਲਿਆ ਸਰ। ਹੁਣ ਅਖੀਰਲੇ ਸਾਲ ਚ ਆ ਗਏ, ਹੁਣ ਸਾਰਾ ਕੁਝ ਹੀ। ਹੁਣ ਤੁਸੀਂ ਇਹਨਾਂ ਦਾ ਵੇਖ ਰਹੇ ਹੋ, ਕੋਈ ਓਹਲਾ ਨਹੀਂ ਮੇਰੇ। ਆ ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਅੱਜ ਇੱਥੇ ਇਹ ਗੱਲ ਦੱਸ ਰਿਹਾ ਸਾਂ ਯਾਦਵਿੰਦਰ ਸਿੰਘ ਜੀ, ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ 4 ਸਾਲ ਮੇਰੇ ਏਰੀਏ 'ਚ ਮੈਂ ਮਾਈਨਿੰਗ ਨਹੀਂ ਹੋਣ ਦਿੱਤੀ। ਤੁਹਾਨੂੰ ਪਤਾ ਹੈ, ਵਿਰੋਧੀ ਧਿਰ ਦਾ ਏਰੀਆ ਹੈ। ਇਹਨਾਂ ਨੇ ਜੁਰਤ ਨਹੀਂ ਕੀਤੀ ਮੇਰੇ ਏਰੀਏ 'ਚ ਮਾਈਨਿੰਗ ਕਰਨ ਦੀ, ਬਟ ਹੁਣ ਆ ਕੇ ਇੱਕ ਕ੍ਰਸ਼ਰ ਮੇਰੇ ਏਰੀਏ ਸਾਰੇ 'ਚ ਇੱਕ ਕ੍ਰਸ਼ਰ। ਉਹਨਾਂ ਬੰਦਿਆਂ ਨੂੰ ਪਤਾ ਸੀ ਇਹਨਾਂ ਨੇ ਕੰਮ ਨਹੀਂ ਚੱਲਣ ਦੇਣਾ। ਉਹਨਾਂ ਨੇ ਦੋ ਜਿਹੜੇ ਐਮਐਲਏ ਨੇ ਸਾਡੇ ਜ਼ਿਲ੍ਹੇ 'ਚ ਗੁਰਦਾਸਪੁਰ 'ਚ, ਉਹਨਾਂ ਦੇ ਇੱਕ ਐਮਐਲਏ ਨਾਲ ਹੁਣ ਹਿੱਸਾ ਦਿੱਤਾ ਸਿੱਕੀ ਜੀ 50%, ਮਾਲਕ ਨੇ 50% ਹਿੱਸਾ ਦਿੱਤਾ। ਉਹਨੂੰ ਗੱਲ ਕਹੀ ਕਿ ਮੈਨੂੰ ਤੇ ਇੱਥੇ ਇਹਨਾਂ ਮਾਈਨਿੰਗ ਹੋਣ ਨਹੀਂ ਦੇਣੀ, ਫਿਰ ਤੂੰ ਹੀ ਕੰਮ ਆਰੰਭ ਲੈ। ਅੱਜ ਤੋਂ 4 ਦਿਨ ਪਹਿਲੇ ਨਾ ਦਰਿਆ ਪੁੱਟਣਾ ਸ਼ੁਰੂ ਕਰ ਦਿੱਤਾ। ਜਦੋਂ ਤੁਹਾਨੂੰ ਪਤਾ ਹੈ ਜੇ Punjab ਦੇ ਵਿੱਚ ਇਲੀਗਲ ਮਾਈਨਿੰਗ ਨਾਲ ਜੋ ਤਬਾਹੀ ਹੋਈ ਹੈ, ਬੇਸਿਕਲੀ ਜ਼ਿੰਮੇਵਾਰੀ ਹੈ ਸਰਕਾਰ ਦੀ। ਆ ਹੁਣ ਤੁਸੀਂ ਕਿਸੇ ਵੀ ਦਰਿਆ ਚਲੇ ਜਾਓ, ਸਿੱਧੀਆਂ ਪੋਰਕ ਲਾਈਨਾਂ, ਇੱਕ ਇੱਕ ਨਹੀਂ, ਪਤਾ ਨਹੀਂ ਕਿੰਨੀਆਂ ਮਸ਼ੀਨਾਂ ਦਰਿਆਵਾਂ ਦੇ ਵਿੱਚ ਖਲੋਤੀਆਂ। ਅਭਿਆਸ ਹੀ ਅਜੇ ਮੈਂ ਆ 5-4 ਦਿਨ ਹੀ ਹੋਏ ਨੇ, ਆ ਟੱਪ ਕੇ ਗਿਆ ਤੁਹਾਡੇ ਇੱਥੋਂ ਹੀ। ਉਹਦੇ ਨਾਲ ਪਿੰਡ ਤਰਨਤਾਰਨੋਂ ਪੱਟੀ ਦੇ ਜ਼ਰੀਏ ਹੀ ਅਸੀਂ ਗਏ ਆ। ਬਿਲਕੁਲ ਮੈਂ ਤਾਂ ਰਸਤੇ ਜਿਹੜਾ ਵੱਡਾ ਪੁਲ ਆਉਂਦਾ ਜੀ, ਹਰੀਕੇ ਪਤਾ 20-25 ਲੱਗੀਆਂ ਸੀ ਪੋਕਲੇਨ।
ਹਰੀਕੇ।
ਮੇਰੇ ਏਰੀਏ 'ਚ ਦਰਿਆਵਾਂ ਦੇ ਵਿੱਚ ਅਜੇ ਕਾਨੂੰਨ ਹੈ ਸਰਕਾਰ ਦਾ ਕਿ ਕਿਤੇ ਵੀ ਮਾਈਨਿੰਗ ਹੋਣੀ ਹੈ, ਗ੍ਰੀਨ ਟ੍ਰਿਬਿਊਨਲ ਦਾ ਇਹ ਕਹਿਣਾ ਹੈ ਕਿ ਇਹ ਮੈਨੂਅਲ ਮਾਈਨਿੰਗ ਹੋ ਸਕਦੀ, ਮਸ਼ੀਨ ਨਾਲ ਨਹੀਂ ਕੀਤੀ ਜਾ ਸਕਦੀ। ਵੱਡੀਆਂ ਮਸ਼ੀਨਾਂ ਲਾਈਆਂ। ਤੁਸੀਂ ਇਹ ਵੇਖੋ, ਮੇਰੇ 4 ਦਿਨ ਪੂਰੇ ਲੱਗੇ ਨੇ, ਚੀਫ ਮਿਨਿਸਟਰ ਨੂੰ ਚਿੱਠੀਆਂ, ਚੀਫ ਸੈਕਟਰੀ ਨੂੰ ਚਿੱਠੀਆਂ, ਹੋਮ ਸੈਕਟਰੀ ਨੂੰ ਲੈਟਰਸ, ਡੀਜੀਪੀ ਨੂੰ ਚਿੱਠੀਆਂ, ਡੀਸੀ ਨੂੰ, ਐਸਐਸਪੀ ਨੂੰ, ਡੀਆਈਜੀ ਨੂੰ, ਸਾਰਿਆਂ ਨੂੰ। ਅਜੇ ਤੁਹਾਨੂੰ ਪਤਾ ਤੁਹਾਡਾ ਵੀਰ ਜਿਹੜਾ ਹੈ, ਇੰਨੀ ਕੁ ਜਾਨ ਰੱਖਦਾ। ਮਾਈਨਿੰਗ ਫੇਰ ਬੰਦ ਕਰਵਾਈ। ਮੇਰਾ ਮਤਲਬ ਮੇਰਾ ਸਾਰਾ ਜ਼ੋਰ ਇਲੀਗਲ ਮਾਈਨਿੰਗ ਬੰਦ ਕਰਨ ਤੇ ਲੱਗ। ਪੰਜ ਟਿੱਪਰ ਫੜਾਏ, ਦੋ ਪੋਕ ਉਹ ਜਿਹੜੀਆਂ ਲਾਈਨ ਕੀ ਉਹਨੂੰ ਪੋਕ ਕੀ ਪੋਕਲੇਨਸ ਜਿਹੜੀਆਂ ਨੇ ਉਹ ਫੜਾਈਆਂ।
ਪੋਕਲੇਨ।
2 ਦਿਨਾਂ 'ਚ ਐਕਸੀਅਨ ਮਾਈਨਿੰਗ ਨੇ ਆਪਣੇ ਓਵਰਸੀਅਰ ਕੋਲ ਲਿਖਾ ਕੇ ਦਿੱਤਾ ਕਿ ਅਸੀਂ ਜੀ ਤਿੰਨ ਟਿੱਪਰਾਂ ਵਿੱਚ ਰੇਤ ਸੀ, ਅਸੀਂ 1-1 ਲੱਖ ਜੁਰਮਾਨਾ ਦਿੱਤਾ, ਹੁਣ ਮਸ਼ੀਨਾਂ ਜਿਹੜੀਆਂ ਛੱਡ ਦਿੱਤੀਆਂ ਜਾਣ। ਐਸਐਸਪੀ ਕਹਿੰਦਾ, ਸਰ, ਅਸੀਂ ਤੇ ਇਹਦੇ ਲਈ ਕੁਝ ਨਹੀਂ ਸਕਦੇ, ਇਹ ਤਾਂ ਮਾਈਨਿੰਗ ਦੇ ਥੱਲੇ ਆਉਂਦਾ, ਸਾਰੀਆਂ ਮਸ਼ੀਨਾਂ ਛੱਡ ਦਿੱਤੀਆਂ। ਸੋ ਕਹਿਣ ਦਾ ਮਤਲਬ ਸੀ, ਇਹਨਾਂ ਕੋਲੋਂ ਕੀ ਆਪਾਂ ਆਸ ਉਮੀਦ ਕਰਦੇ?